ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਨੂੰ ਲੈ ਕੇ ਲਗਾਤਾਰ ਸਮਾਗਮ ਹੋ ਰਹੇ ਨੇ। ਉਹਨਾਂ ਚੋਂ ਇੱਕ ਸਮਾਗਮ ਸ਼ਿਮਲੇ ਸੀਗਾ, ਸ਼੍ਰੀ ਗੁਰੂ ਸਿੰਘ ਸਭਾ ਗੁਰੂ ਘਰ ਦੇ ਵਿੱਚ। ਉੱਥੇ ਸੰਬੋਧਨ ਕਰਦਿਆਂ ਧਾਮੀ ਹੋਰਾਂ ਨੇ ਇੱਕ ਜਿਹੜਾ ਫਿਕਰ ਲਗਾਤਾਰ ਸਿੱਖ ਸੰਸਥਾਵਾਂ 'ਚ ਵੀ ਉੱਠਦਾ ਹੈ, ਸਿੱਖ ਨੁਮਾਇੰਦੇ ਵੀ, ਖੁਦ ਗਿਆਨੀ ਹਰਪ੍ਰੀਤ ਸਿੰਘ ਵੀ, ਗਿਆਨੀ ਰਘਬੀਰ ਸਿੰਘ ਵੀ ਜਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਪਹਿਲਾਂ ਵੀ ਪ੍ਰਗਟਾ ਚੁੱਕੇ ਨੇ ਕਿ ਸਿਰੋਪਾਓ ਦਾ ਜੋ ਰੁਤਬਾ ਹੈ ਸਿੱਖ ਧਰਮ ਦੇ ਵਿੱਚ, ਸਿੱਖ ਫਿਲਾਸਫੀ ਦੇ ਵਿੱਚ ਜੋ ਸਿਰੋਪਾਓ ਦਾ ਸਥਾਨ ਹੈ, ਜੋ ਰੁਤਬਾ ਹੈ, ਉਸ ਨੂੰ ਇੰਨਾ ਛੋਟਾ, ਇੰਨਾ ਹਲਕਾ ਨਾ ਕਰੋ ਕਿ ਕਿਸੇ ਵੀ ਸਮਾਗਮ 'ਚ ਸਰੋਪੇ ਵੰਡਣ ਲੱਗ ਜਾਂਦੇ ਆਪਾਂ ਕਿ ਸ਼ੋਭਦਾ ਨਹੀਂਗਾ। ਉਹ ਕਹਿੰਦੇ ਠੀਕ ਹੈ, ਜੇ ਧਾਰਮਿਕ ਸਮਾਗਮ ਹੈ, ਜੇ ਸਮਾਜਿਕ ਸਮਾਗਮ ਹੈ, ਜੇ ਸਿੱਖੀ ਨਾਲ ਸੰਬੰਧਿਤ ਸਮਾਗਮ ਹੈ, ਤਾਂ ਉੱਥੇ ਧਾਰਮਿਕ ਪੁਸਤਕਾਂ ਦੇ ਦਿਓ, ਭੇਟ ਕਰ ਦਿਓ। ਤੇ ਜੇ ਸਿੱਖ ਧਾਰਮਿਕ ਸਮਾਗਮ ਹੈ, ਗੁਰੂ ਘਰਾਂ ਦੇ ਸਮਾਗਮ ਨੇ, ਤਾਂ ਹਰ ਥਾਂ ਸਰੋਪੇ ਨਾ ਦਿਓ। ਸਰੋਪਾਓ ਦੀ ਥਾਂ ਦੇ ਉੱਤੇ ਤੁਸੀਂ ਸਿੱਖ ਇਤਿਹਾਸ ਨਾਲ ਸੰਬੰਧਿਤ ਧਾਰਮਿਕ ਪੁਸਤਕਾਂ, ਕਹਿੰਦੇ ਐਸਜੀਪੀਸੀ ਤੋਂ ਲੈ ਲਓ। ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਸਿੱਖ ਰਹਿਤ ਮਰਿਆਦਾ ਅਸੀਂ ਲਗਾਤਾਰ ਛਪਾ ਕੇ ਉਪਲਬਧ ਕਰਾ ਰਹੇ ਹਾਂ, ਜਿਹੜੀਆਂ ਮਰਜ਼ੀ ਸੰਸਥਾਵਾਂ ਲੈ ਕੇ ਆਉਣ, ਕੋਈ ਭੇਟਾ ਨਹੀਂ ਹੈ ਉਹਦੀ। ਸਿੱਖ ਰਹਿਤ ਮਰਿਆਦਾ ਭੇਟ ਕਰੋ ਸਾਰਿਆਂ ਨੂੰ। ਸੋ ਕਹਿੰਦੇ ਕਿ ਉਹਦੇ ਨਾਲ ਇੱਕ ਤਾਂ ਸਿੱਖੀ ਦਾ ਪ੍ਰਚਾਰ ਹੋਏਗਾ, ਇੱਕ ਆਹ ਜਿਹੜਾ ਮਾਣ ਹੈ ਕਿ ਹਾਂ ਵੀ ਸਿਰੋਪਾਓ ਮਿਲਿਆ, ਉਹ ਬਹਾਲ ਹੋਏਗਾ। ਸੋ ਇਸ ਪਹਿਲ ਕਦਮੀ ਤੇ ਕਾਫੀ ਚਰਚਾ ਹੋ ਰਹੀ ਹੈ ਕਿ ਕੀ ਇਸ ਨੂੰ ਐਸਜੀਪੀਸੀ ਕੋਈ ਨਿਯਮਾਵਲੀ ਤਹਿਤ ਵੀ ਨਿਯਮ ਬਣਾ ਸਕਦੀ ਹੈ ਜਾਂ ਇਹ ਇੱਕ ਆਇਆ ਹੋਇਆ ਜਨਤਕ ਧਾਰਮਿਕ ਸਮਾਗਮ ਦਾ ਸੁਝਾਅ ਹੀ ਹੈ, ਇਹ ਵੀ ਦੇਖਣ ਵਾਲੀ ਗੱਲ ਹੈ। ਪਰ ਮਾਮਲਾ ਗੰਭੀਰ ਹੈ, ਫਿਕਰਮੰਦੀ ਵਾਲਾ ਵੀ, ਤੇ ਇਹਦੇ ਤੇ ਅਮਲ ਵੀ ਹੋਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ।